ਦੋਸਤੋ, GILL Neeli Ravi Dairy Farming 47 ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਵਿੱਚ ਤੁਹਾਡੇ ਭਰਾਵਾਂ ਦੇ ਲਈ ਦੋ ਖਾਸ ਜਾਨਵਰ ਲੈ ਕੇ ਆਏ ਆ ਨੀਲੀ ਰਾਵੀ ਦੇ, ਜਿਹੜੇ ਭਰਾ ਡਿਮਾਂਡ ਕਰਦੇ ਰਹਿੰਦੇ ਹਰ ਟਾਈਮ ਵੀ ਬਾਈ ਜੀ ਕੋਈ ਕੱਟੀਆਂ ਹੋਣ ਜਾਂ ਨੀਲੀ ਰਾਵੀ ਦੀਆਂ ਜਾਂ ਕੋਈ ਮੱਝ ਹੋਵੇ। ਤੇ ਅੱਜ ਭਰਾਵਾਂ ਨੂੰ ਜਿਹੜੀਆਂ ਨੀਲੀ ਰਾਵੀ ਦੀਆਂ ਦੋ ਕੱਟੀਆਂ ਦਿਖਾਉਣੀਆਂ। ਤੇ ਇਸ ਵੀਡੀਓ ਦੇ ਵਿੱਚ ਨਾ ਇੱਕ ਤੁਹਾਨੂੰ ਅੱਜ ਖਾਸ ਚੀਜ਼ ਵਿਖਾਉਣੀ ਹੈ ਇਸ ਕੱਟੀ ਬਾਰੇ। ਇਸ ਕੱਟੀ ਦੇ ਵਿੱਚ ਜਿਹੜੀਆਂ ਬਰੀਕੀਆਂ ਤੇ ਕੋਈ ਜਾਣਕਾਰੀ ਤੁਹਾਨੂੰ ਦਿਆਂਗੇ ਇਹਦੇ ਬਾਰੇ। ਤੇ ਇਹ ਜਿਹੜੇ ਭਰਾ ਕੋਲ ਸੇਲ ਆ, ਇਹਦਾ ਪ੍ਰੋਪਰ ਐਡਰੈਸ ਲੈਨੇ ਆ ਤੇ ਕਰਦੇ ਆ ਭਰਾ ਹੁਣਾਂ ਨਾਲ ਗੱਲਬਾਤ ਤੇ ਮਿਲਾਉਣੇ ਆ ਬਾਈ ਹੁਣਾਂ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ ਜੀ।
ਤੇ ਬਾਈ ਜੀ, ਫਿਰ ਇਹ ਆਪਣੇ ਜਿਹੜੇ ਚੈਨਲ ਦੇ ਉੱਤੇ ਤੁਹਾਡੀ ਦੂਜੀ ਵੀਡੀਓ ਆਉਣ ਲੱਗੀ ਆ।
ਹਾਂਜੀ ਹਾਂਜੀ।
ਪਹਿਲੀ ਵੀਡੀਓ ਦਾ ਕਿਵੇਂ ਰਿਸਪੌਂਸ ਰਿਹਾ ਆਪਣਾ?
ਠੀਕ ਰਿਹਾ ਜੀ, ਬਹੁਤ ਵਧੀਆ।
ਜਾਨਵਰ ਵਧੀਆ ਤਰੀਕੇ ਨਾਲ ਵਿਕ ਗਏ ਸੀ?
ਹਾਂਜੀ ਹਾਂਜੀ।
ਤੇ ਬਾਈ ਮੇਰੀ ਰਿਕਵੈਸਟ ਆ ਵੀ ਜਾਨਵਰ ਸਾਫ ਸੁਥਰੇ ਹੀ ਵੇਚਣੇ ਆ ਤੇ ਆਪਾਂ ਫੇਰ ਹੀ ਵੀਡੀਓ ਬਣਾਉਣੇ ਹੁੰਦੇ ਆ, ਤੁਹਾਨੂੰ ਪਤਾ ਹਨਾ।
ਬਿਲਕੁਲ ਬਿਲਕੁਲ।
ਪਹਿਲਾਂ ਤੁਹਾਡੀ ਜਿਹੜੀ ਆਪਣਾ ਫੋਟੋਆਂ ਮੰਗਾਈ ਦੀਆਂ, ਫੋਟੋਆਂ ਮੰਗਾਉਣ ਤੋਂ ਬਾਅਦ ਫਿਰ ਆਪਾਂ ਦੱਸ ਦਿੰਦੇ ਹੁੰਦੇ ਬਾਈ ਜੀ ਵੀਡੀਓ ਬਣਾਉਣ ਵਾਲੀ ਹੈਗੀ ਜਾਨਵਰਾਂ ਦੀ ਜਾਂ ਨਹੀਂ।
ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ।
ਤੇ ਫਿਰ ਪਹੁੰਚੀਦਾ ਬਾਈ। ਤੇ ਬਾਈ ਜੀ, ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਗੁਰਬਖਸ਼ ਸਿੰਘ।
ਗੁਰਬਖਸ਼ ਜੀ, ਤੇ ਆਪਦਾ ਮੋਬਾਈਲ ਨੰਬਰ ਬੋਲਿਓ ਬਾਈ ਜੀ।
8054449760।
ਹਾਂਜੀ, ਤੇ ਆਪਦਾ ਐਡਰੈਸ ਬੋਲ ਦਿਓ ਬਾਈ ਜੀ, ਕਿਹੜਾ ਜ਼ਿਲ੍ਹਾ ਜਾਂ ਕਿੱਥੇ ਆ ਆਪਾਂ ਇਸ ਟਾਈਮ?
ਆਪਣਾ ਜ਼ਿਲ੍ਹਾ ਜੀ ਅੰਮ੍ਰਿਤਸਰ ਤੇ ਤਹਿਸੀਲ ਵੀ ਅੰਮ੍ਰਿਤਸਰ।
ਹਾਂਜੀ।
ਗੁਰੂ ਨਾਨਕ ਯੂਨੀਵਰਸਿਟੀ ਲਾਗੇ ਆ ਜੀ।
ਠੀਕ ਹੈ ਜੀ, ਤੇ ਆਪਣਾ ਇਹ ਰੋਡ ਕਿਹੜਾ ਪੈਂਦਾ ਜੀ?
ਇਹ ਜੀ ਲੋਪੋਕੇ ਚੋਗਾਵਾਂ ਰੋਡ, ਮਾਲੀ ਪਿੰਡ ਆ।
ਮਾਲੀ ਪਿੰਡ ਆ, ਲੋਪੋਕੇ ਚੋਗਾਵਾਂ। ਦੁਬਾਰਾ ਆਪਾਂ ਜਿਹੜਾ ਐਡਰੈਸ ਬੋਲਦੇ ਨੇ, ਅੰਮ੍ਰਿਤਸਰ ਜ਼ਿਲ੍ਹਾ ਤੇ ਅੰਮ੍ਰਿਤਸਰ ਹੀ ਤਹਿਸੀਲ ਆ।
ਹਾਂਜੀ।
ਤੇ ਲੋਪੋਕੇ ਚੰਗਾਲੀ ਜਿਹੜਾ ਬਾਈ ਦਾ ਤੇ ਪਿੰਡ ਆ, ਰੋਡ ਆ। ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਜਦੋਂ ਆਵਾਂਗੇ ਅੰਮ੍ਰਿਤਸਰ ਤੋਂ ਅਟਾਰੀ ਰੋਡ ਨੂੰ, ਅਟਾਰੀ ਰੋਡ ਤੋਂ ਏਅਰਪੋਰਟ ਵਾਲਾ ਪੁਲ ਲੰਘ ਕੇ ਅਗਲਾ ਪੁਲ ਆਉਂਦਾ ਜੀ ਰਾਮ ਤੀਰਥ ਰੋਡ।
ਹਾਂਜੀ, ਅਟਾਰੀ ਰੋਡ। ਹਾਂਜੀ।
ਰਾਮ ਤੀਰਥ ਰੋਡ ਵਾਲੇ ਰੋਡ ਤੋਂ ਮੁੜ ਕੇ ਜਿਹੜਾ ਫਿਰ ਬਾਈ ਕੋਲ ਪਹੁੰਚੇ। ਤੇ ਬਾਈ ਮੋਬਾਈਲ ਨੰਬਰ ਬੋਲਿਆ ਜੀ।
8054449760।
ਠੀਕ ਹੈ ਜੀ। ਬਾਈ ਜੀ, ਇਹ ਫਿਰ ਨੀਲੀ ਰਾਵੀ ਦੀਆਂ ਜਿਹੜੀਆਂ ਆਪਾਂ ਕੱਟੀਆਂ, ਇਹ ਫਿਰ ਆਪਾਂ ਸੇਲ ਪਰਚੇਜ ਦਾ ਕੰਮ ਕਰਦੇ ਆ?
ਹਾਂਜੀ, ਹਾਂਜੀ ਭਾਜੀ।
ਤੇ ਇਹਨਾਂ ਦੀਆਂ ਮਾਵਾਂ ਕਿਵੇਂ, ਚੰਗੀਆਂ ਬਾਈ ਪਿੱਛੋਂ?
ਇਹ ਹਾਂਜੀ ਭਾਜੀ। ਇਹ ਹਾਂਜੀ।
ਕੁਆਲਿਟੀ ਜਿਹੜੀ ਤੁਹਾਨੂੰ ਦਿਖਾਉਣੇ ਆ ਜਾਨਵਰਾਂ ਦੀ, ਤੇ ਮੁੱਲ ਤੁਹਾਨੂੰ ਪਤਾ ਹਰ ਵਕਤ ਵੀ ਆਪਣਾ ਜਿਹੜਾ ਉਹ ਫੋਨ ਦੇ ਉੱਤੇ ਹੀ ਹੁੰਦਾ, ਬਾਈ ਹੁਣੀ ਆਪੇ ਕਰ ਲੈਣਗੇ ਫੋਨ ਦੇ ਉੱਤੇ। ਇਸ ਨੀਲੀ ਰਾਵੀ ਦੀ ਜੇ ਕੱਟੀ ਦੀ ਗੱਲ ਕਰੀਏ ਤੇ ਪਹਿਲਾਂ ਤੁਸੀਂ ਅੱਖ ਦੀ ਕੁਆਲਿਟੀ ਦੇਖ ਸਕਦੇ ਹੋ। ਅੱਖ ਬਹੁਤ ਸੋਹਣੀ ਸਾਫ਼ ਸੁਥਰੀ ਅੱਖ ਆ, ਗੁਲਾਬੀ ਤਿੰਨ ਪਰਤਾਂ ਦੇ ਵਿੱਚ ਅੱਖ, ਮਾਰਕਿੰਗ ਜਿਹੜੀ ਪੈਰਾਂ ਦੇ ਉੱਤੇ ਦੇਖ ਸਕਦੇ ਹੋ। ਉਸ ਤੋਂ ਬਾਅਦ ਜੇ ਸਿੰਗ ਦੀ ਗੱਲ ਕਰੀਏ ਤੇ ਸਿੰਗ ਵੀ ਤੁਸੀਂ ਦੇਖ ਸਕਦੇ ਹੋ, ਪਿੱਛੋਂ ਬਾਡੀ ਬਣਤਰ ਜਿਹੜੀ ਉਹ ਵੀ ਸਾਫ਼ ਸੁਥਰੀ।
ਚੈੱਕ ਕਰ ਲਓ, ਥਣ ਅਡਰ ਵੀ ਸਾਫ਼ ਆ, ਕੁਆਲਿਟੀ ਦੇਖੋ ਜਿਹੜੀ ਇਸ ਕੱਟੀ ਦੇ ਵਿੱਚ, ਪੂਛ ਪਾਛ ਦੀ ਬਰੀਕੀ, ਬਹੁਤ ਸੋਹਣੀ ਕੱਟੀ ਆ। ਜਿਸ ਕਿਸੇ ਭਰਾ ਨੂੰ ਪਸੰਦ ਆਵੇ, ਚੰਗੀ ਲੱਗੇ, ਉਹ ਬਾਈ ਜੀ ਹੁਣਾਂ ਨਾਲ ਫੋਨ ਤੇ ਗੱਲ ਕਰਕੇ ਇਸ ਕੱਟੀ ਦਾ ਸੌਦਾ ਕਰ ਸਕਦਾ ਆ। ਤੇ ਥੋੜੀ ਜਿਹੀ ਬਾਈ ਇਹਨੇ ਖੋਲ ਦਿਓ ਬਾਈ, ਇੱਥੇ ਖੋਲਿਓ, ਅੰਦਰ ਹੀ ਖੋਲ ਲੈਂਦੇ ਆਪਾਂ।
ਠੀਕ।
ਤੇ ਚੈੱਕ ਕਰੋ, ਕੁਆਲਿਟੀ ਬਹੁਤ ਚੰਗੀ ਹੈ ਕੱਟੀ ਦੇ ਵਿੱਚ। ਇੱਕ ਪੂਰਾ ਬਹੁਤ ਚੰਗਾ ਸ਼ਾਨਦਾਰ, ਚੌੜੀ ਪੁੱਠੀ ਦੀ ਆ, ਵੱਖੀ ਛੋਟੀ ਦੀ ਆ ਤੇ ਸਾਫ ਆ ਕੱਟੀ। ਜਿਸ ਕਿਸੇ ਭਰਾ ਨੇ ਖਰੀਦਣੀ ਆ, ਉਹ ਆਪਦੀ ਆ ਕੇ ਤਸੱਲੀ ਕਰ ਲਵੇ ਜਾਂ ਆਪਣੀ ਵੀਡੀਓ ਦੇ ਉੱਤੇ ਤਸੱਲੀ ਕਰ ਲਵੇ, ਚੈੱਕ ਕਰ ਸਕਦਾ। ਵੱਡੇ ਪੇਟ 'ਚ ਆ ਗਈ। ਤੇ ਮੂੰਹੋਂ ਬਈ ਦੰਦੋਂ ਖੀਰੀ ਆ?
ਤੇ ਦੋ ਦੰਦ ਆ ਭਾਜੀ।
ਦੋ ਦੰਦ ਹੋ ਗਈ?
ਹਾਂਜੀ।
ਮੂੰਹੋਂ ਦੋ ਦੰਦ ਹੋ ਗਈ ਹੈ ਜੀ, ਤੇ ਚੈੱਕ ਕਰ ਸਕਦੇ ਹੋ ਤੁਸੀਂ। ਉਸ ਤੋਂ ਬਾਅਦ ਦੂਸਰੀ ਜਿਹੜੀ ਕੱਟੀ ਦੀ ਗੱਲ ਕਰੀਏ, ਜਿਹੜੀ ਕਿ ਤੁਹਾਨੂੰ ਮੈਂ ਦੱਸਿਆ ਸੀ ਵੀ ਇਸ ਕੱਟੀ ਦੇ ਵਿੱਚ ਖੂਬੀਆਂ ਹੋਣ। ਇਹਦਾ ਬਾਈ ਮੂੰਹ ਖੋਲਿਓ, ਮਾੜੀ ਜਿੱਭ ਚੈੱਕ ਕਰਾਈਏ ਆਪਾਂ ਇਹਦੀ।
ਇਹ ਜੀ ਗੁਲਾਬੀ ਆ ਜੀ।
ਜ਼ੁਬਾਨ ਬਿਲਕੁਲ ਗੁਲਾਬੀ।
ਲੋ।
ਥੱਲੇ ਦੀ ਬਾਤ, ਹਾਂ, ਜ਼ੁਬਾਨ ਗੁਲਾਬੀ ਹੈ ਜੀ ਬਿਲਕੁਲ। ਤੇ ਛੱਡ ਦਿਓ ਵੀਰੇ, ਜ਼ੁਬਾਨ ਗੁਲਾਬੀ ਆ ਜੀ। ਤੇ ਦੂਸਰੀ ਕੱਟੀ ਦੇ ਵਿੱਚ ਆਪਾਂ ਤੁਹਾਨੂੰ ਜੇ ਆਪਾਂ ਗੱਲ ਕਰੀਏ ਕੁਆਲਿਟੀ, ਉਹ ਵੀ ਦਿਖਾਉਣੇ ਆ। ਜਿਵੇਂ ਕਿ ਆਮ ਹੀ ਆਪਾਂ ਦੇਖਦੇ ਹਾਂ ਵੀ ਜਿਹੜੇ ਨੀਲੀ ਰਾਵੀ ਦੀ ਜੇ ਗੱਲ ਕਰੀਏ, ਇਸ ਕੱਟੀ ਬਾਰੇ ਮੈਂ ਤੁਹਾਨੂੰ ਕੁਛ ਕੁ ਜਿੰਨੀ ਕੁ ਜਾਣਕਾਰੀ ਆ ਮੈਂ ਦੱਸਦਾ। ਇਹਦੀ ਦੇਖੋ ਜੀ ਵੱਖੀ ਜਿਹੜੀ ਬਿਲਕੁਲ ਛੋਟੀ, ਤੇ ਉਸ ਤੋਂ ਬਾਅਦ ਸਿੰਗ ਦੇਖੋ ਜੀ, ਸਿੰਗ ਬਹੁਤ ਸੋਹਣਾ ਸਿੰਗ ਆ, ਨਿੱਕਾ ਸਿੰਗ ਲੱਗਾ ਹੋਇਆ ਜੀ, ਮਸਾਂ ਉਂਗਲ ਹੀ ਲੰਘਦੀ ਹੈ ਵਿੱਚੋਂ ਇਹਦੇ। ਤੇ ਇਸ ਕੱਟੀ ਦੀ ਜਿਹੜੀ ਬਾਡੀ ਬਣਤਰ ਆ, ਉਹ ਵੀ ਤੁਸੀਂ ਦੇਖ ਸਕਦੇ ਹੋ ਜਿਹੜੀ। ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਕੱਟੀ ਦੀ, ਜਿਹੜਾ ਝੋਲੀ ਬਿਲਕੁਲ, ਜਿਹੜੀ ਅੱਗੋਂ ਗੱਲ ਕਰੀਏ ਧੁੰਨੀ ਗੋਲੀ ਦੀ ਸਾਫ਼ ਆ, ਮਗਰੋਂ ਵੀ ਪਿੱਠ ਪੁੜੇ ਦੀ ਸਾਫ਼ ਆ। ਨਹੀਂ ਤੇ ਆਮ ਤੁਸੀਂ ਵੇਖਦੇ ਹੋ ਅੱਗੇ ਕੋਲੀ ਹੁੰਦੀ ਹੈ ਜੀ।
ਨਹੀਂ ਉਹ ਹਾਂ, ਉਹ ਨਾ ਆ ਵੇਖੋ, ਇਹ ਖੀਰੀ ਤੇ ਲਿਆ।
ਇਹਨੂੰ ਫੜਿਓ ਵੀਰੇ ਮਾੜੀ। ਕੋਲੀ ਹੁੰਦੀ ਆ। ਤੇ ਹਾਂ, ਜਾਂ ਘਲਿਆਰਾ ਫੜ ਲਓ ਵੀਰੇ, ਘਲਿਆਰਾ ਫੜ ਲਓ ਪਹਿਲਾਂ। ਚੈੱਕ ਕਰੋ ਇਹਦੇ ਕੱਟੀ ਦੇ ਵਿੱਚ ਕੁਆਲਿਟੀ, ਇਹਦੇ ਮਗਰਲੇ ਪੈਰਾਂ ਤੇ ਥੋੜੀ ਥੋੜੀ ਮਾਰਕਿੰਗ ਆ ਤੇ ਸਿੰਗ ਵੀ ਬਹੁਤ ਆ ਤੇ ਅੱਖ ਦੇਖ ਸਕਦੇ ਹੋ ਤੁਸੀਂ, ਅੱਖ ਬਿਲਕੁਲ ਨੀਲੀ ਆ, ਜਵਾਬ ਵਾਲੀ ਅੱਖ ਆ।
ਅੱਖ ਆ ਠੋਡੀ ਤੇ ਵੀ ਆ ਗਿਆ ਭਾਈ ਚਟਾ।
ਠੋਡੀ ਦੇ ਉੱਪਰ ਨਿਸ਼ਾਨ ਆ। ਇੱਕ ਇਹਦੇ ਵਿੱਚ ਤੁਹਾਨੂੰ ਖਾਸ ਚੀਜ਼ ਵਿਖਾਉਣਾ ਵੀ ਇਹ ਕੱਟੀ ਵੇਖਣ ਵਾਲੇ ਭਰਾਵਾਂ ਨੂੰ ਐ ਲੱਗੂਗੀ ਵੀ ਕੱਟੀ ਮੋਹਰਾ ਦੀ, ਪਰ ਇਹ ਥੋੜੀ ਜੀ ਕਿਤੇ ਕ੍ਰਾਸ ਹੋ ਸਕਦੀ ਆ, ਪਰ ਜੇ ਇਹਦੀ ਹਕੀਕਤ ਵਿਖਾਉਣੇ ਤੁਹਾਨੂੰ ਉਹ ਜ਼ਬਾਨ ਤੋਂ ਪਤਾ ਲੱਗੂਗਾ। ਇਹਦੀ ਜ਼ਬਾਨ ਵੀਰੇ ਚੈੱਕ ਕਰੋ, ਇਹਦੀ ਜ਼ਬਾਨ ਜਿਹੜੀ ਆ ਬਿਲਕੁਲ ਗੁਲਾਬੀ ਆ, ਦੇਖ ਸਕਦੇ ਆ ਤੁਸੀਂ ਜ਼ਬਾਨ ਗੁਲਾਬੀ।
ਲੋ।
ਤੁਹਾਨੂੰ ਚੈੱਕ ਕਰਾਉਣੇ ਆ। ਆਹ ਦੇਖੋ ਜੀ, ਇਸ ਕੱਟੀ ਦੀ ਜ਼ਬਾਨ ਜਿਹੜੀ ਬਿਲਕੁਲ ਗੁਲਾਬੀ, ਖੀਰੀ ਕੱਟੀ ਆ।
ਖੀਰੀ ਆ ਨਾ।
ਜਿਹੜੇ ਵੀ ਭਰਾ ਨੂੰ ਪਸੰਦ ਆਵੇ ਉਹ ਲੈ ਸਕਦਾ। ਬੱਚੇ ਲੈਣ ਨੂੰ ਚੰਗੀ ਨਿਕਲੂਗੀ, ਨੀਲੀ ਦੇ ਬੱਚੇ ਕੱਢੂਗੀ, ਬਹੁਤ ਸੋਹਣੇ ਸਾਫ ਸੁਥਰੇ। ਬਾਕੀ ਚੰਗੀ ਕੱਟੀ ਆ ਜਿਹੜੀ ਤੁਸੀਂ ਦੇਖ ਸਕਦੇ ਹੋ। ਘੁਮਾਇਓ ਵੀਰੇ ਦੂਸਰੀ ਸਾਈਡ।
ਚੈੱਕ ਕਰ ਲਓ ਤੁਸੀਂ ਕੁਆਲਿਟੀ ਇਸ ਕੱਟੀ ਦੇ ਵਿੱਚ ਦੇਖੋ, ਕੱਪੜੇ ਦੀ ਵੀ ਸਾਫ਼ ਆ, ਉਮਰੋਂ ਵੀ ਛੋਟੀ ਆ। ਤੇ ਬਾਕੀ ਜਿਹਨੂੰ ਵੀ ਭਰਾ ਨੂੰ ਪਸੰਦ ਲੱਗੇ ਉਹ ਖਰੀਦ ਸਕਦਾ। ਥਣ ਅਡਰ ਬਹੁਤ ਸੋਹਣਾ ਸਾਫ਼ ਸੁਥਰਾ ਕੱਟੀ ਦਾ, ਚੰਗੀ ਵਧੀਆ ਕੱਟੀ ਹੈ। ਕੁਆਲਿਟੀ ਦੇਖ ਲਓ ਇਹਦੇ ਵਿੱਚ, ਜਿਹਨੂੰ ਵੀ ਪਸੰਦ ਆਵੇ ਉਹ ਖਰੀਦ ਸਕਦਾ ਹੈ ਭਰਾ। ਤੇ ਵਾਟਰ ਬੈਲਟ ਦੀਆਂ ਕੱਟੀਆਂ ਨੇ ਇਹ ਵੀ ਦੋਵੇਂ। ਤੇ ਇਸ ਤੋਂ ਬਾਅਦ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ ਦੇ ਨਾਲ ਮਿਲਾਂਗੇ। ਤੇ ਧੰਨਵਾਦ ਭਰਾ ਜੀ ਸਮਾਂ ਦੇਣ ਲਈ, ਮਿਹਰਬਾਨੀ ਬਹੁਤ ਬਹੁਤ।
ਠੀਕ ਠੀਕ ਹੈ ਵੀਰ ਜੀ, ਠੀਕ।
ਤੇ ਚੈੱਕ ਕਰ ਲਓ ਜੀ ਦੁਬਾਰਾ ਤੋਂ ਫਿਰ ਕੱਟੀ ਆ ਵੀ। ਤੇ ਚੈੱਕ ਕਰਕੇ ਭਰਾ ਜਿਹਨੂੰ ਵੀ ਪਸੰਦ ਲੱਗੀ ਆਪਣੇ ਫੋਨ ਦੇ ਉੱਤੇ ਲਾਲ ਅੱਖਰਾਂ ਦੇ ਵਿੱਚ, ਰੈੱਡ ਅੱਖਰਾਂ ਦੇ ਵਿੱਚ ਜਿਹੜਾ ਕੰਟੈਕਟ ਨੰਬਰ ਦਿੱਤਾ ਹੁੰਦਾ ਉੱਤੇ ਡਿਸਪਲੇ ਦੇ ਉੱਤੇ ਚੱਲਦਾ ਹੁੰਦਾ ਵੀਡੀਓ ਤੇ। ਜਿਹਨੂੰ ਵੀ ਪਸੰਦ ਆਉਂਦੀ ਆ ਉਹ ਬਾਈ ਦੇ ਨਾਲ ਸਿੱਧੀ ਗੱਲਬਾਤ ਕਰੇ, ਆਪਣਾ ਵਿੱਚ ਕੋਈ ਲੈਣ ਦੇਣ ਨਹੀਂ ਹੁੰਦਾ ਭਰਾ। ਤੇ ਦੂਸਰੀ ਗੱਲ ਆ ਵੀ ਕਈ ਭਰਾ ਜਿਵੇਂ ਹੁਣ ਫੋਨ ਮੈਨੂੰ ਕਰਦੇ ਵੀ ਕੱਟੀ ਦੇ ਦਿਓ, ਕੱਟੀ ਤੇ ਮੱਝ, ਜਿਹੜੀ ਵੀ ਕੱਟੀ ਆਉਂਦੀ ਵੀਰੇ ਉਹ ਆਪਣੇ ਚੈਨਲ ਤੇ ਆਉਂਦੀ।
ਆ ਵਿਖਾ ਦਿਓ, ਆ ਵੀ ਵਿਖਾਇਆ।
ਝੋਟੀ ਵਿਖਾਊ ਉਹ ਵੀ ਆਪਣੇ ਚੈਨਲ ਤੇ। ਉਹ ਪਰਸਨਲੀ ਕੋਈ ਵਪਾਰ ਨਹੀਂ ਕਰਦੇ ਤੇ ਆਪਾਂ ਤੇ ਇੱਕ ਸ਼ੌਕ ਨਾਲ ਵੀਡੀਓ ਬਣਾਉਣੇ ਆ। ਤੇ ਭਰਾ ਨੇ ਬਹੁਤ ਚੰਗੇ ਵਧੀਆ ਜਾਨਵਰ ਲਿਆਂਦੇ, ਜਿਹਨੂੰ ਪਸੰਦ ਆਉਣ ਵੀਰੇ ਖਰੀਦ ਸਕਦੇ ਆ। ਧੁੰਨੀ ਕੋਈ ਤਾਂ ਬਿਲਕੁਲ ਸਾਫ਼ ਆ ਤੇ ਚੰਗੀ ਕੱਟੀ ਹੈ ਜਾਣੀ ਕਿ। ਤੇ ਬੰਦ ਵੀਰ ਜੀ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕੀਤਾ ਆ ਉਹਨਾਂ ਭਰਾਵਾਂ ਦਾ ਵੀ ਧੰਨਵਾਦ। ਤੇ ਜਿਹੜੇ ਭਰਾ ਹੋਰ ਨਵੇਂ ਜਿਹੜੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਗੇ ਉਹਨਾਂ ਨੂੰ ਵੀ ਆਪਣੇ ਚੈਨਲ ਤੇ ਜੀ ਆਇਆਂ ਆਖਿਆ ਜਾਂਦਾ। ਤੇ ਤੁਹਾਨੂੰ ਤੇ ਇਹ ਬਈ ਫਿਰ ਮੈਨੂੰ ਲੱਗਦਾ ਆਪਣੇ ਕੋਲ ਬੱਚੇ ਬੱਕਰੀਆਂ ਵੀ ਸੇਲ।
ਹਾਂਜੀ, ਬੱਕਰੀਆਂ ਵੀ ਸੇਲ ਆ ਜੀ ਹੈਗੀ।
ਤੇ ਬਾਈ ਤੁਹਾਨੂੰ ਹੋਰ ਇੱਕ ਚੀਜ਼ ਵਿਖਾਉਣੇ ਆ, ਵੀਡੀਓ ਲੰਬੀ ਕਰ ਦਿੰਦੇ। ਆਹ ਦੇਖੋ ਜੀ ਬਾਈ ਕੋ ਭਰਾ ਕੋਲ ਜਿਹੜੇ ਜਾਨਵਰ ਆ ਉਹ ਚੈੱਕ ਕਰੋ। ਇਹਦੇ ਵਿੱਚ ਬਾਈ ਕਿਹੜੇ ਕਿਹੜੇ ਜਾਨਵਰ, ਸਾਰੇ ਹੀ ਸੇਲ ਆ?
ਹਾਂਜੀ, ਆਹ ਦੋਵੇਂ ਭਾਜੀ, ਆਹ ਵੱਡੀ ਬੱਕਰੀ ਆ, ਇਹ ਬੱਚੇ ਤਿੰਨ ਦਿੰਦੀ ਆ ਉਹ।
ਅੱਛਾ, ਇਹ ਵੱਡੀ ਬੱਕਰੀ ਆ।
ਹਾਂਜੀ, ਇਹ ਦੋ ਤੇ ਪੱਕੇ ਹੀ ਨਾ, ਇਹ ਵੀ ਦੋ ਦਊਗੀ ਗਰੰਟੀ ਨਾਲ।
ਅੱਛਾ ਜੀ, ਇਹਦੇ ਦੋ ਬੱਚੇ ਜਾਣੀ ਕਿ ਪੱਕੇ ਆ।
ਹਾਂਜੀ, ਪੱਕੇ ਦੋ ਦੋ ਦੀ ਗਰੰਟੀ ਆ ਜੀ।
ਠੀਕ ਆ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਜੇ ਗੱਲ ਕਰੀ ਆਹ ਜੀ
ਹਾਂਜੀ, ਬਰਬਰੀ ਇਹ ਭਾਜੀ 8,500 ਰੁਪਏ ਦੀ ਦੇ ਦਾਂਗੇ।
ਬਰਬਰੀ ਜਿਹੜੀ ਉਹ 8,500 ਦੀ ਆਪਾਂ ਬਾਈ ਕਹਿੰਦਾ ਦੇ ਦਾਂਗੇ। ਤੇ ਜਿਹੜੀ ਵੱਡੀ ਬੱਕਰੀ ਆ ਉਹਦਾ ਮੁੱਲ?
ਇਹ ਭਾਜੀ ਸਾਢੇ ਕੁ 16,000 ਦੀ ਆ।
ਅੱਛਾ ਜੀ,
ਇਹ 45 ਕਿਲੋ ਦਾ ਤਾਂ weight ਹੈ ਇਹਦਾ।
ਠੀਕ ਆ।
ਹਾਂਜੀ।
ਅੱਗੇ ਵੀ ਆਪਣੇ ਚੈਨਲ ਤੇ ਬੱਕਰੀਆਂ ਵੇਚੀਆਂ ਸੀ ਨਾ?
ਹਾਂਜੀ ਭਾਜੀ, ਵੇਖੀਆਂ ਸੀ।
ਠੀਕ ਆ। ਤੇ ਦੂਜੀ
ਆਹ ਬੀਟਲ ਦੇ ਆ ਚੈੱਕ ਕਰੋ ਭਾਜੀ, ਕੁਆਲਿਟੀ ਵਾਲੇ ਸਾਰੇ ਜਾਨਵਰ।
ਆਹ ਬੀਟਲ ਦੀ ਇਹ ਵੀ ਸੇਲ ਆ ਬੱਕਰਾ ਜੀ?
ਇਹ ਪਠੋਰਾ, ਹਾਂਜੀ ਜੀ। ਹਾਂ, ਕੰਨ ਕੁੰਨ ਚੈੱਕ ਕਰੋ ਇੱਕ।
ਠੀਕ ਹੈ ਜੀ, ਇਹ ਵੀ ਸੇਲ ਹੈ ਹਨਾ ਜੀ।
ਹਾਂਜੀ।
ਤੇ ਆਹ ਵੀ ਬੱਕਰੀ ਹੈ ਜੀ?
ਹਾਂਜੀ।
ਇਹ ਲੱਗੀ ਇਹ ਵੀ?
ਨਹੀਂ, ਇਹ ਬਾਬਾ ਪਾਠ ਆ ਵੀ, ਇਹ ਘਰ ਰੱਖਣੀ ਹੈ ਜੀ। ਇਹ ਬੜੇ ਰੰਗ ਭਾਗ ਲੱਗੇ ਜਿੱਦਾਂ ਦੀ ਆਈ ਹੈ ਜੀ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਹ ਜੀ?
ਇਹ ਵੀ ਪਠੋਰਾ ਵਾ ਜੀ, ਇਹ ਨਵੇਂ ਸਾਲ ਵਾਸਤੇ ਕਿਸੇ ਨੂੰ ਚਾਹੀਦਾ ਤੇ ਦੇ ਦਾਂਗੇ ਵੀ ਜੀ।
ਠੀਕ ਹੈ ਜੀ, ਠੀਕ
ਹਾਂਜੀ, ਇਹ ਵੀ ਕੁਆਲਿਟੀ ਵਾਲਾ, ਸਿੰਗ ਸੁੰਗ ਪੂਰੇ ਮੁੜੇ ਆ ਵੇਖੋ।
ਠੀਕ ਹੈ ਜੀ ਭਰਾ ਜੀ।
ਹਾਂਜੀ।
ਤੇ ਜਿਹਨੂੰ ਕਿਸੇ ਨੂੰ ਵੀਰੇ ਦੋ ਬੱਕਰੀਆਂ ਜਿਹੜੀਆਂ ਸੂਣ ਵਾਲੀਆਂ, ਇੱਕ ਬਰਬਰੀ ਤੇ ਦੂਸਰੀ ਬੀਟਲ ਆ, ਤੇ ਇੱਕ ਬੱਕਰਾ ਤੇ ਇੱਕ ਬੱਕਰਾ ਜੀ। ਇਹ ਜਿਹੜੇ ਵਿਕਾਊ ਮਾਲ ਆ ਜੀ, ਜਿਹਨੂੰ ਪਸੰਦ ਲੱਗਦੇ ਵੀਰੇ ਉਹ ਖਰੀਦ ਸਕਦਾ। ਤੇ ਧੰਨਵਾਦ ਬਾਈ ਜੀ ਸਮਾਂ ਦੇਣ ਲਈ ਵੀਡੀਓ।
ਧੰਨਵਾਦ।
ਓਕੇ, ਮਿਹਰਬਾਨੀ।